ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਔਨ we press ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਅੱਜ ਵਾਲੀ ਕਲੈਕਸ਼ਨ ਬਹੁਤ ਸੋਹਣੀ ਰਹਿਣ ਵਾਲੀ ਹੈ, ਵੀਡੀਓ ਦੇ ਐਂਡ ਤੱਕ ਬਣੇ ਰਹੋ ਅਤੇ ਧਿਆਨ ਨਾਲ ਜ਼ਰੂਰ ਦੇਖਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਸਾਰੀਆਂ ਭੈਣਾਂ ਜਿਹੜਾ ਹੈਗਾ ਵੀਡੀਓ ਦਾ ਲਾਹਾ ਲੈ ਸਕਣ। ਇਹ ਪਿਓਰ ਬਰਬਰੀ ਦੇ ਵਿੱਚ, ਵਿਸਕੋਸ ਬਰਬਰੀ ਦੇ ਵਿੱਚ ਸ਼ਰਟ ਤੇ ਦੁਪੱਟਾ ਰਹੂਗਾ, ਬਾਟਮ ਇਹਦੇ ਨਾਲ ਮਸਲੀਨ ਦੀ ਆਊਗੀ। ਪ੍ਰਿੰਟਡ ਸੂਟ ਮਿਲੂਗਾ, ਪ੍ਰਿੰਟਡ ਸ਼ਰਟ ਤੇ ਦੁਪੱਟਾ ਰਹੂਗਾ, ਬਾਟਮ ਮਸਲੀਨ ਦੀ ਇਹਦੇ ਨਾਲ ਪਲੇਨ ਦੇ ਵਿੱਚ ਰਹੇਗੀ। ਵਿਸਕੋਸ ਬਰਬਰੀ ਦੇ ਵਿੱਚ ਸ਼ਰਟ ਤੇ ਦੁਪੱਟਾ ਰਹੂਗਾ, ਰੇਟ ਰਹੂਗਾ ਅਠਾਰਾਂ ਸੌ ਪਚਾਨਵੇਂ ਰੁਪਏ। ਜੇ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆ ਤਾਂ ਨੰਬਰ ਆਪਣਾ ਸਕਰੀਨ ਦੇ ਉੱਪਰ ਚੱਲ ਰਿਹਾ, ਇਸ ਨੰਬਰ ਤੇ ਜਾ ਕੇ ਤੁਸੀਂ WhatsApp ਤੇ ਮੈਸੇਜ ਕਰ ਦਿਓ। ਇਹ ਪਿਓਰ ਕਾਟਨ ਦੇ ਵਿੱਚ, ਸੌ ਪਰਸੈਂਟ ਪਿਓਰ ਕਾਟਨ ਦੇ ਵਿੱਚ, ਸਰਪਲਸ ਕਾਟਨ ਦਾ ਆਲ ਓਵਰ ਫੈਬਰਿਕ ਦੇ ਵਿੱਚ ਤੁਹਾਨੂੰ ਸੂਟ ਮਿਲੇਗਾ। ਆਲ ਓਵਰ ਸੂਟ ਰਹੂਗਾ ਤੇ ਦੁਪੱਟਾ ਇਹਦੇ ਨਾਲ ਸ਼ਿਫੋਨ ਦਾ ਰਹੇਗਾ। ਦੁਪੱਟੇ ਦੇ ਚਾਰੋਂ ਸਾਈਡ ਤੇ ਲੈਸ ਮਿਲ ਜੇਗੀ। ਬੜੀ ਪਿਆਰੀ ਪ੍ਰਿੰਟ ਹੈ ਤੇ ਬੜੇ ਸੋਹਣੇ ਕਲਰ ਹੈ ਇਹਦੇ ਵਿੱਚ। ਸਾਰੇ ਦੇ ਸਾਰੇ ਸੂਟ ਆ ਜਿਹੜੇ ਬਹੁਤ ਜ਼ਿਆਦਾ ਸੋਹਣੇ ਆ। ਨੌ ਸੌ ਪੰਜਾਹ ਰੁਪਏ ਦੇ ਵਿੱਚ ਬਹੁਤ ਹੀ ਪਿਆਰੇ ਕਲਰ ਤੇ ਇਹਦੇ ਵਿੱਚ ਇੱਕ ਤੋਂ ਇੱਕ ਜ਼ਿਆਦਾ ਸੋਹਣੇ ਆ। ਤੇ ਇਹਦਾ ਜਿਹੜਾ ਹੈਗਾ ਨੈਕ ਦੇ ਉੱਪਰ ਤੇ ਘੇਰੇ ਦੇ ਉੱਪਰ ਪੈਚ ਵਰਕ ਦਾ ਕੰਮ ਕੀਤਾ ਹੋਇਆ। ਪਿਓਰ ਕਾਟਨ ਦੇ ਵਿੱਚ ਸੂਟ ਰਹਿਣਗੇ, ਰੇਟ ਰਹੂਗਾ ਨੌ ਸੌ ਪੰਜਾਹ ਰੁਪਏ। ਅਲੱਗ ਜੀ ਡਿਜ਼ਾਈਨਰ ਜੀ ਲੁੱਕ ਦੇ ਵਿੱਚ ਬਣੇ ਹੋਏ ਆ ਸੂਟ, ਬਹੁਤ ਜ਼ਿਆਦਾ ਸੋਹਣੇ ਆ ਤੇ ਥ੍ਰੈਡ ਦੀ ਐਮਬ੍ਰਾਇਡਰੀ ਕੀਤੀ ਹੋਈ ਹੈ, ਪੈਚ ਵਰਕ ਲਗਾ ਕੇ ਡਿਜ਼ਾਈਨਰ ਜੀ ਲੁੱਕ ਦੇ ਵਿੱਚ ਸ਼ਰਟ ਰੈਡੀ ਕੀਤੀ ਹੋਈ ਹੈ। ਇਹ ਵੀ ਪਿਓਰ ਕਾਟਨ ਦੇ ਵਿੱਚ ਰਹਿਣਗੇ, ਬਟਰ ਕਾਟਨ ਦੇ ਵਿੱਚ ਰਹਿਣਗੇ ਇਹ ਵਾਲੇ ਸੂਟ। ਇਹ ਵੀ ਬਟਰ ਕਾਟਨ ਦੇ ਵਿੱਚ ਰਹਿਣਗੇ। ਪ੍ਰਿੰਟਿੰਗ ਹੈ ਸਾਰੇ ਸੂਟ ਦੇ ਉੱਪਰ, ਡਿਜੀਟਲ ਪ੍ਰਿੰਟਿੰਗ ਰਹੂਗੀ। ਆਰੀ ਵਰਕ ਕੀਤਾ ਹੋਇਆ ਫੁੱਲ ਫਲਾਵਰ ਦੇ ਉੱਪਰ ਵਿਸਕੋਸ ਮਸਲੀਨ ਦਾ, ਇਹਦੇ ਨਾਲ ਡਿਜੀਟਲ ਪ੍ਰਿੰਟ ਦੇ ਵਿੱਚ ਹੀ ਦੁਪੱਟਾ ਰਹੂਗਾ। ਇਹ ਸੂਟ ਸੇਲ ਦੇ ਉੱਪਰ ਆਇਆ, ਸਿਰਫ ਚਾਰ ਸੌ ਰੁਪਏ ਦੇ ਵਿੱਚ ਇਹ ਤੁਹਾਨੂੰ ਸੂਟ ਮਿਲ ਜਾਣਗੇ। ਪਰ ਸੂਟ ਚਾਰ ਸੌ ਰੁਪਏ ਮਿਲਣਗੇ, ਚਾਰ ਸੌ ਰੁਪਏ ਤੁਹਾਨੂੰ ਦੇਣੇ ਪੈਣਗੇ। ਪਿਓਰ ਜਾਰਜਟ ਦੇ ਵਿੱਚ, ਪਿਓਰ ਜਾਰਜਟ ਦੇ ਵਿੱਚ ਸੂਟ ਰਹੂਗਾ ਤੇ ਦੁਪੱਟਾ ਰਹੂਗਾ। ਜਾਰਜਟ ਦੇ ਵਿੱਚ ਇਹ ਸੂਟ ਰਹਿਣਗੇ, ਆਲ ਓਵਰ ਸੂਟ ਮਿਲੇਗਾ ਤੇ ਨਾਲ ਡਿਜ਼ਾਈਨਰ ਜਿਹਾ ਇਹਦੇ ਨਾਲ ਦੁਪੱਟਾ ਰਹੂਗਾ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਲੈ ਲਓ, ਤੁਹਾਨੂੰ ਚਾਰ ਸੌ ਰੁਪਏ ਦਾ ਹੀ ਪਏਗਾ। ਇਹ ਵਾਲਾ ਵੀ ਚਾਰ ਸੌ ਰੁਪਏ ਦਾ ਪਏਗਾ। ਜਿਸ ਸੂਟ ਦੇ ਨਾਲ ਪਿੱਕ ਦੇ ਉੱਪਰ ਤੁਹਾਨੂੰ ਦੁਪੱਟਾ ਦਿਖਾਈ ਨਹੀਂ ਦਊਗਾ, ਉਸ ਦੇ ਨਾਲ ਦੁਪੱਟਾ ਨਹੀਂ ਹੋਊਗਾ। ਬਾਕੀ ਜਿਸ ਤਰ੍ਹਾਂ ਇਹ ਵਾਲੇ ਸੂਟ ਨੇ, ਇਹਨਾਂ ਦੇ ਨਾਲ ਦੁਪੱਟਾ ਰਹੂਗਾ। ਇਹ ਆਲ ਓਵਰ ਜਿਹੜਾ ਸੂਟ ਆ ਤੁਹਾਨੂੰ ਚਾਰ ਸੌ ਰੁਪਏ ਦਾ ਪਏਗਾ ਤੇ ਨਾਲ ਦੁਪੱਟਾ ਵੀ ਰਹੇਗਾ, ਦੁਪੱਟੇ ਦੇ ਉੱਪਰ ਲੈਸ ਵੀ ਲੱਗੀ ਹੋਈ ਹੈ। ਇਹ ਵਿਦਆਊਟ ਦੁਪੱਟਾ ਰਹਿਣਗੇ, ਐਮਬ੍ਰਾਇਡਰੀ ਵਾਲੇ ਸੂਟ ਰਹਿਣਗੇ, ਨਾਲ ਚਿਕਨ ਦੀ ਬਾਟਮ ਆਏਗੀ।
ਪਿਓਰ ਜੋਰਜੱਟ ਦੇ ਵਿੱਚ ਇਹ ਫੈਬਰਿਕ ਰਹੂਗਾ। ਇਹ ਵਾਲੇ ਵੀ ਜੋਰਜੱਟ ਦੇ ਵਿੱਚ ਆਣਗੇ ਤੇ ਦੁਪੱਟਾ ਵੀ ਇਹਦਾ ਐਮਬ੍ਰਾਇਡਰੀ ਵਾਲਾ ਰਹੂਗਾ, ਸੀਕੁਐਂਸ ਵਰਕ ਵਾਲਾ ਸੂਟ ਰਹੇਗਾ। ਇਹ ਪਲੇਨ ਦੇ ਨਾਲ ਪ੍ਰਿੰਟਡ ਦੁਪੱਟਾ ਰਹੂਗਾ ਤੇ ਦੁਪੱਟਾ ਡਿਜ਼ਾਈਨਰ ਬਣਿਆ ਹੋਇਆ। ਇਹ ਵੀ ਪਲੇਨ ਦੇ ਨਾਲ ਦੁਪੱਟਾ ਰਹੂਗਾ ਡਿਜ਼ਾਈਨਰ। ਬਹੁਤ ਹੀ ਸੋਹਣੇ ਸੂਟ ਆ, ਬਹੁਤ ਹੀ ਪਿਆਰੇ ਸੂਟ ਆ। ਸਿਰਫ ਚਾਰ ਸੌ ਰੁਪਏ ਦੇ ਵਿੱਚ ਤੁਹਾਨੂੰ ਸੂਟ ਆ ਜਿਹੜਾ ਇਹ ਮਿਲੇਗਾ। ਸ਼ਿਪਿੰਗ ਹੈ ਜਿਹੜੀ ਐਕਸਟਰਾ ਰਹੂਗੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਉਂਦੀ ਹੈ ਤਾਂ ਤੁਸੀਂ ਪਲੀਜ਼ ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ। ਸੋਹਣੇ ਸੋਹਣੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਕੋਈ ਵੀ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਆਪਣਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਇਸ ਨੰਬਰ ਤੇ ਜਾ ਕੇ WhatsApp ਤੇ ਮੈਸੇਜ ਕਰ ਦਿਆ ਕਰੋ। ਰੇਟ ਆਪਾਂ ਨਾਲ ਦੀ ਨਾਲ ਮੈਂਸ਼ਨ ਕੀਤੇ, ਆਪਣੇ ਬਜਟ ਦੇ ਅਕੋਰਡਿੰਗ ਤੁਸੀਂ ਕੋਈ ਵੀ ਸੂਟ ਹੈ ਜਿਹੜਾ ਬੁੱਕ ਕਰ ਸਕਦੇ ਹੋ। ਸੂਟ ਬੁੱਕ ਕਰਨ ਲਈ ਪੇਮੈਂਟ ਆਨਲਾਈਨ ਰਹੂਗੀ, ਕੈਸ਼ ਔਨ ਡਿਲੀਵਰੀ ਨਹੀਂ ਹੋਊਗੀ। ਸੂਟ ਬੁੱਕ ਕਰਨ ਲਈ ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਦੇ। ਮਿਲਦੇ ਅਗਲੀ ਵੀਡੀਓ ਨਾਲ। Thank you ਜੀ।